ਪੱਟੀ ਸ਼ਹਿਰ ਵਿਖੇ ਟੁੱਟੀਆਂ ਸੜਕਾਂ ਕਾਰਨ ਸ਼ਹਿਰ ਵਾਸੀਆਂ ਨੂੰ ਭਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ। ਸ਼ਹਿਰ ਵਾਸੀਆਂ ਦੀ ਇਸ ਮੁਸ਼ਕਲ ਨੂੰ ਮੁੱਖ ਰੱਖਦਿਆਂ ਹਰਮਿੰਦਰ ਸਿੰਘ ਗਿੱਲ ਵਿਧਾਇਕ ਪੱਟੀ ਵੱਲੋਂ ਐਤਵਾਰ ਨੂੰ ਸ਼ਹਿਰ ਦੀ ਮੇਨ ਸੜਕ ਦਾ ਉਦਘਾਟਨ ਪੱਟੀ ਬੱਸ ਸਟੈਂਡ ਵਿਖੇ ਕੀਤਾ। ਇਸੇ ਤਰ੍ਹਾਂ ਦੂਸਰਾ ਉਦਘਾਟਨ ਪੱਟੀ ਦੀ ਵਾਰਡ ਨੰਬਰ 2 ਵਿਖੇ ਸ਼ਮਸ਼ਾਨ ਘਾਟ ਦਾ ਨਿਰਮਾਣ ਸ਼ੁਰੂ ਕਰਨ ਲਈ ਕੀਤਾ ਗਿਆ। ਵਿਧਾਇਕ ਗਿੱਲ ਨੇ ਦੱਸਿਆ ਕਿ ਸ਼ਹਿਰ ਦੀ ਮੇਨ ਸੜਕ PWD ਵੱਲੋਂ ਬਣਾਈ ਜਾਵੇਗੀ, ਜੋ DAV school ਤੋਂ ਲੈ ਕੇ ਚੌਂਕ ਕਹੀਆਂ ਵਾਲਾ ਅਤੇ ਚੌਂਕ ਕਹੀਆਂ ਵਾਲਾ ਤੋਂ ਲੈ ਕੇ ਸਰਹਾਲੀ ਰੋਡ ਤੱਕ ਬਣੇਗੀ। ਕਿ ਪਹਿਲਾਂ ਵੀ ਇਹ ਸੜਕ 2002 ਤੋਂ 2007 ਤੱਕ ਕਾਂਗਰਸ ਦੀ ਸਰਕਾਰ ਸਮੇਂ ਹੀ ਬਣੀ ਸੀ। ਹੁਣ ਇਸ ਸੜਕ ਦੇ ਟੈਂਡਰ ਪਾਸ ਹੋ ਚੁੱਕੇ ਹਨ ਅਤੇ ਇਸ ਦੇ ਨਾਲ ਹੀ ਸ਼ਹਿਰ ਦੇ ਹੋਰ ਵਿਕਾਸ ਕਾਰਜ ਜਿਵੇਂ ਸ਼ਮਸ਼ਾਨ ਘਾਟਾਂ ਆਦਿ ਦੇ ਕੰਮ ਵੀ ਚੱਲਦੇ ਰਹਿਣਗੇ। ਇਸ ਦੇ ਨਾਲ ਹੀ ਜਲਦ ਹੀ ਸ਼ਹਿਰ ਦੇ ਸੀਵਰੇਜ ਸਿਸਟਮ ਪਾਉਣ ਦਾ ਕੰਮ ਵੀ ਸ਼ੁਰੂ ਹੋਵੇਗਾ।
ਸ਼ਹਿਰ ਦੇ ਵਿੱਚ ਬੜੇ ਲੰਮੇ ਸਮੇਂ ਦੀ ਲੋਕਾਂ ਦੀ ਮੰਗ ਸੀ ਕਿ ਆਹ ਸੜਕਾਂ ਜਿਹੜੀਆਂ ਟੁੱਟੀਆਂ ਨੇ ਜਾਂ ਹੋਰ ਕੋਈ ਡਿਵੈਲਪਮੈਂਟ ਦੇ ਕੰਮ ਕੀਤੇ ਜਾਣ। ਔਰ ਮੈਨੂੰ ਯਾਦ ਆ ਕਿ ਜਦੋਂ ਪਿਛਲੀ ਵਾਰੀ 2002 ਤੋਂ ਲੈ ਕੇ 7 ਤੱਕ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਬਣੀ ਸੀ, ਉਦੋਂ ਵੀ ਅਸੀਂ ਇਹ ਸਾਰੀਆਂ ਸੜਕਾਂ ਬਣਾਈਆਂ ਸੀ। ਔਰ ਅੱਜ ਮੈਂ ਸਾਡੀ ਸਰਕਾਰ ਵੱਲੋਂ 3 ਕਰੋੜ ਤੇ 20 ਲੱਖ ਦੇ ਕੰਮ ਜਿਹੜੇ ਪੱਟੀ ਸ਼ਹਿਰ ਦੇ ਡਿਵੈਲਪਮੈਂਟ ਦੇ, ਉਹਨਾਂ ਦੀ ਸ਼ੁਰੂਆਤ ਕਰਨ ਵਾਸਤੇ ਆਇਆ ਹੈ। ਜਿਹੜੀਆਂ ਸੜਕਾਂ ਕਹਿੰਦੇ ਸੀ ਬਾਜ਼ਾਰ ਨਹੀਂ ਬਣਦਾ, ਇਹ ਮਿੰਟੋ ਮਿੰਟੀ ਸਭ ਬਣਾ ਦਿਆਂਗੇ। ਟੈਂਡਰ ਖੁੱਲ੍ਹ ਚੁੱਕੇ ਨੇ, ਟੈਂਡਰ ਪਾਸ ਹੋ ਚੁੱਕੇ ਨੇ, ਪ੍ਰਵਾਨਗੀ ਮਿਲ ਚੁੱਕੀ ਹੈ, ਉਹਦੇ ਡਿਵੈਲਪਮੈਂਟ ਦੇ ਕੰਮ ਚੱਲਦੇ ਰਹਿਣਗੇ। ਇਹਦੇ ਨਾਲ ਕੋਈ ਚੋਣ ਜਾਬਤੇ ਦਾ ਸੰਬੰਧ ਨਹੀਂ। ਔਰ ਜੇ ਟੈਂਡਰ ਨਾ ਹੁੰਦੇ ਤੇ ਹੋ ਸਕਦਾ ਕੰਮ ਰੁਕ ਸਕਦਾ ਸੀ, ਪਰ ਕਿਉਂਕਿ ਲੋਕਾਂ ਦੀ ਮੰਗ ਆ ਕਿ ਸਾਂਝੇ ਕੰਮ ਨੇ, ਸ਼ਹਿਰ ਦੀ ਡਿਵੈਲਪਮੈਂਟ ਦਾ ਮਸਲਾ ਹੈ। ਔਰ ਮੈਨੂੰ ਆਸ ਹੈ ਕਿ ਸਾਰੇ ਲੋਕ ਸਹਿਯੋਗ ਦੇਣਗੇ। ਔਰ ਮੈਂ ਜਿੰਨੇ ਵੀ ਸਾਡੇ ਇਹ ਜਿਹੜੇ ਸਾਰੇ ਕੰਮ ਹੈ ਸਾਡੇ PWD ਵੱਲੋਂ ਕੀਤੇ ਜਾ ਰਹੇ ਨੇ, ਔਰ ਜਿੰਨੇ ਵੀ ਕੰਮ ਨੇ, ਮੈਂ ਇਹਨਾਂ ਸਾਰੇ ਅਧਿਕਾਰੀਆਂ ਨੂੰ ਇਹ ਗੱਲ ਕਹੀ ਹੈ ਕਿ ਸ਼ਹਿਰ ਵਾਲਿਆਂ ਨੂੰ ਕੌਨਫੀਡੈਂਸ 'ਚ ਲੈ ਕੇ ਜਿਸ ਤਰੀਕੇ ਦੇ ਨਾਲ ਸ਼ਹਿਰ ਵਾਲੇ ਸਾਡੇ ਭਰਾ ਕਹਿਣਗੇ, ਉਸ ਤਰੀਕੇ ਦੇ ਨਾਲ ਡਿਵੈਲਪਮੈਂਟ ਕੀਤੀ ਜਾਊਗੀ। ਔਰ ਜਿੱਥੇ ਜਿੱਥੇ ਜੇ ਕੋਈ ਕੰਮ ਇਸ ਤੋਂ ਇਲਾਵਾ ਰਹਿ ਵੀ ਜਾਊਗਾ, ਉਹਨੂੰ ਪੂਰਾ ਕਰਨ ਦੇ ਵਾਸਤੇ ਵੀ ਆਉਣ ਵਾਲੇ ਸਮੇਂ 'ਚ ਕੋਈ ਕਸਰ ਨਹੀਂ ਛੱਡੀ ਜਾਊਗੀ। ਕਿਉਂਕਿ ਹੌਲੀ ਹੌਲੀ, ਕਿਉਂਕਿ ਸਾਨੂੰ ਇੱਥੇ ਮੁਸ਼ਕਲ ਆਉਂਦੀ ਸੀਗੀ, ਇੱਥੇ ਕਮੇਟੀ ਦੂਸਰੀ ਆ, ਸਾਨੂੰ ਕਈ ਮੁਸ਼ਕਲਾਂ ਆਉਂਦੀਆਂ ਸੀ, ਪਰ ਇਹ ਸਾਰਾ ਕੰਮ ਜਿਹੜਾ, ਕਿਉਂਕਿ ਪਿਛਲੇ ਲੰਮੇ ਸਮੇਂ ਦੇ ਵਿੱਚ ਜਿਹੜੇ ਕੋਈ ਡਿਵੈਲਪਮੈਂਟ ਦੇ ਕੰਮ ਹੁੰਦੇ ਰਹੇ ਆ, ਔਰ ਉਹ ਇੱਕ ਖਾਸ ਕਿਸਮ ਦੇ ਬੰਦਿਆਂ ਨੂੰ ਦੇ ਕੇ ਤੇ ਉਹ ਬੜਾ ਜ਼ਿਆਦਾ ਹੀ ਰੌਲਾ ਗੋਲਾ ਪਿਆ ਹੋਇਆ। ਪਰ ਮੈਂ ਇਹ ਸਾਰੇ ਕੰਮ ਜਿਹੜੇ PWD ਨੂੰ ਦਵਾ ਕੇ, ਤਾਂ ਕਿ ਜਿਹੜਾ ਸਾਡਾ ਲੋਕ ਨਿਰਮਾਣ ਵਿਭਾਗ ਆ ਉਹਦੇ ਵੱਲੋਂ ਕੰਮ ਕੀਤੇ ਜਾਣ ਤੇ ਲੋਕਾਂ ਦੀ ਜਿਹੜੀ ਲੋੜ ਨੂੰ ਪੂਰਾ ਕੀਤਾ ਜਾਵੇ, ਉਹਦੇ ਵਾਸਤੇ ਅੱਜ ਕੰਮ ਸ਼ੁਰੂ ਕਰਨ ਵਾਸਤੇ ਆਏ ਆ। ਔਰ ਇੱਕ ਇੱਥੇ ਉਦਘਾਟਨ ਕਰਨਾ ਔਰ ਇੱਕ 1 ਤੇ 2 ਨੰਬਰ ਤੇ ਜਿਹੜੀ ਸ਼ਮਸ਼ਾਨ ਘਾਟ ਆ, ਅਧੂਰੀ ਪਈ ਆ, ਉਹਦੇ ਵਿੱਚ ਤਕਰੀਬਨ ਕੋਈ 9-10 ਲੱਖ ਦਾ ਕੰਮ ਹੈ, ਉਹ ਪੂਰਾ ਕਰਨ ਵਾਸਤੇ ਸ਼ੁਰੂ ਕਰਾਂਗੇ। ਇੱਕ ਤੁਹਾਡੇ ਵਾਲੀ ਸ਼ਮਸ਼ਾਨ ਘਾਟ ਦਾ ਵੀ ਕੰਮ ਹੈਗਾ, ਬਾਕੀ ਵੀ ਕਾਫੀ ਜਿਹੜੀਆਂ ਸ਼ਹਿਰ ਦੀਆਂ ਗਲੀਆਂ ਗੁਲੀਆਂ ਕੋਈ ਨਹੀਂ ਛੱਡਣੀ। ਜਿੱਥੇ ਵੀ ਲੋੜ ਹੋਏਗੀ ਅਸੀਂ ਸੀਵਰੇਜ ਵੀ ਪਾਵਾਂਗੇ, ਬਾਅਦ ਸੀਵਰੇਜ ਦਾ ਪ੍ਰਬੰਧ ਵੀ ਆ ਜਾਣਾ, ਇਲੈਕਸ਼ਨ ਕੰਪਲੀਟ ਹੋ ਜਾਵੇ ਸੀਵਰੇਜ ਵੀ ਪਾਵਾਂਗੇ, ਜਿੱਥੇ ਹੋਊਗੀ, ਜਿੱਥੇ ਛੋਟਾ ਸੀਵਰੇਜ ਤੇ ਵੱਡਾ ਕਰਾਂਗੇ, ਜਿੱਥੇ ਬਿਲਕੁਲ ਨਹੀਂ ਹੈਗਾ ਸੀਵਰੇਜ ਪਾਵਾਂਗੇ। ਇਸ ਕਰਕੇ ਕੋਈ ਕਿਸੇ ਕਿਸਮ ਦੀ ਕਸਰ ਨਹੀਂ ਰਹਿਣੀ। ਇਹ ਸਾਡੀ ਵਾਰਡ 1 ਤੇ 2 ਦਾ ਸਾਂਝਾ ਸ਼ਮਸ਼ਾਨ ਘਾਟ ਹੈ। ਪਹਿਲਾਂ ਤਾਂ ਖੈਰ ਵਾਰਡ ਨੰਬਰ 1 ਹੀ ਸੀਗੀ, ਬਾਅਦ ਚ 1 2 ਬਣ ਗਈ। ਤੇ ਇਹਦੇ ਬਹੁਤ ਸਾਰੇ ਕੰਮ ਹੋਣ ਵਾਲੇ ਆ, ਅਧੂਰੇ ਪਏ ਨੇ। ਇੱਕ ਵਾਰੀ ਸ਼ੁਰੂ ਵੀ ਕੀਤਾ ਸੀ, ਪਰ ਕਿਉਂਕਿ ਇੱਥੇ ਬਹੁਤ ਜ਼ਿਆਦਾ ਪੈਸੇ ਚਾਹੀਦੇ ਸੀ, ਕੰਮ ਰਹਿ ਜਾਂਦੇ ਸੀ ਵਿੱਚ। ਹੁਣ ਇਹਦੇ ਵਾਸਤੇ 9,56,000 ਦੇ ਕੰਮ ਮਨਜ਼ੂਰ ਹੋਏ ਨੇ, ਜਿਹਦੇ ਵਿੱਚ ਚਾਰ ਦੀਵਾਰੀ ਵੀ ਬਣਨੀ ਹੈ, ਸ਼ੈੱਡ ਵੀ ਬਣਨਾ ਹੈ, ਬਰਾਂਡਾ ਵੀ ਬਣਨਾ ਔਰ ਇਹਦੇ ਥੱਲੜੇ ਪਾਸੇ ਫਲੋਰਿੰਗ ਵੀ ਬਣਨੀ ਹੈ। ਇਹ ਸਾਰੇ ਕੰਮ ਕਰਕੇ ਅਸੀਂ ਕੰਪਲੀਟ ਕਰਕੇ ਫਿਰ ਹਟਾਂਗੇ ਔਰ ਸਵੇਰ ਤੋਂ ਹੀ ਕੰਮ ਸ਼ੁਰੂ ਹੋ ਜਾਣਗੇ ਔਰ ਕੰਪਲੀਟ ਕਰਕੇ, ਕਿਉਂਕਿ ਇਹ ਇਹੋ ਜਿਹੀ ਜਗ੍ਹਾ ਜਿੱਥੇ ਸਾਰਿਆਂ ਨੇ ਆਉਣਾ ਔਰ ਮੈਨੂੰ ਬੜਾ ਅੱਛਾ ਲੱਗਦਾ ਕਿ ਇੱਥੋਂ ਜਿਹੜੇ ਨੌਜਵਾਨ ਬੱਚੇ ਆ ਇਹਦੀ ਸਾਂਭ ਸੰਭਾਲ ਵਾਸਤੇ ਕੰਮ ਕਰਦੇ ਨੇ। ਔਰ ਆਪਾਂ ਇੱਕ ਕਮੇਟੀ ਬਣਾਵਾਂਗੇ ਇੱਥੋਂ ਲੋਕਲ ਵੀ ਜਿਹੜੀ ਇਹਦੀ ਸਾਂਭ ਸੰਭਾਲ ਬਾਅਦ ਚ ਕਰਨਗੇ। ਇੱਕ ਵਾਰੀ ਤਾਂ ਬਣਾ ਜਾਣੀ ਹੈ, ਬਾਅਦ ਜਿਹੜੀ ਸਾਫ਼ ਸਫਾਈ ਕਰਨੀ ਆਪਣੀ ਜ਼ਿੰਮੇਵਾਰੀ ਬਣਦੀ। ਸੋ ਇਸ ਕਰਕੇ 9,56,000 ਮੇਰਾ ਖਿਆਲ ਦੇ ਵਿੱਚ ਸਾਰੇ ਕੰਮ ਹੋ ਜਾਣਗੇ। ਜੇ ਕੋਈ ਘਾਟ ਰਹਿ ਜੂਗੀ ਅਸੀਂ ਫਿਰ ਦੁਬਾਰਾ ਹੋਰ ਵੀ ਕਰਦਾ, ਕੋਈ ਗੱਲ ਨਹੀਂ।
ਜਿਹੜਾ ਵੀ ਅਸੀਂ ਕੰਮ ਕਰਾਵਾਂਗੇ, ਤੁਸੀਂ ਕਮੇਟੀ ਬਣਾਓ, ਮਟੀਰੀਅਲ ਦੀ ਦੂਜਾ ਜਾਂ ਸਾਰਾ ਕਿਸੇ ਪਾਸੇ ਕੋਈ ਨਹੀਂ ਹੋਣਾ, ਕੁਆਲਿਟੀ
ਇਹ।
ਸਰ, ਇੱਕ ਬਹਿਣ ਨੂੰ ਵੀ ਥੋੜਾ ਜਿਹਾ।
ਵਧੀਆ ਬਣਾਉਣਾ।